ਇਹਦੇ ਵਿੱਚ ਲੜਾਈ ਝਗੜੇ ਦੇ ਮਾਮਲੇ ਹੈ, 307 ਦੇ ਮਾਮਲੇ ਵੀ ਹੈਗੇ ਆ ਤੇ ਸਨੈਚਿੰਗ ਦੇ ਮਾਮਲੇ ਵੀ ਦਰਜ ਹੈਗੇ ਆ।
ਇਹ ਝਗੜਾ ਕਦੋਂ ਹੋਇਆ ਸਰ ਆਪਸ ਵਿੱਚ ਪੈਲੇਸ 'ਚ?
ਇਹ ਫਰਵਰੀ ਦੇ ਵਿੱਚ ਸੀ, ਕੋਈ ਮੈਰਿਜ ਸੀਗੀ ਗੜਸ਼ੰਕਰ ਦੇ ਵਿੱਚ, ਉੱਥੇ ਇਹਨਾਂ ਦਾ ਆਪਸ ਝਗੜਾ ਹੋਇਆ ਸੀ।
ਫਿਰ ਕੁੱਟਮਾਰ ਵੀ ਹੋਈ ਕੁਝ ਆਪਸ ਵਿੱਚ?
ਹਾਂ, ਬਿਲਕੁਲ ਜੀ, ਆਪਸ 'ਚ ਇਹਨਾਂ ਦੀ ਕੁੱਟਮਾਰ ਹੋਈ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਰਾਜੀਨਾਮਾ ਵੀ ਕਰ ਲਿਆ ਸੀ, ਬਟ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਖੁੰਦਕ ਰੱਖੀ, ਜਿਸ ਤੋਂ ਬਾਅਦ ਉਸਨੇ ਇਹ ਕਾਰਵਾਈ ਕੀਤੀ।
ਇਹ ਬਲਕਾਰ ਫਿਰ
ਬਲਕਾਰ ਜੀ, ਅਸੀਂ ਉਹਨੂੰ ਆਪਣੇ ਪਰਚੇ ਦੇ ਵਿੱਚ ਨੋਮੀਨੇਟ ਕਰ ਲਿਆ ਹੈ।
ਬਾਹਰ ਚਲੇ ਗਿਆ
ਉਹ ਇਸ ਵਕਤ USA ਹੈਗਾ, ਉਹਦੀ LOC ਵੀ ਜਾਰੀ ਕਰਵਾਤੀ ਹੈ, ਜਦੋਂ ਵੀ ਆਏਗਾ ਉਹ ਗ੍ਰਿਫਤਾਰ ਕੀਤਾ ਜਾਏਗਾ।
ਹੁਣ ਤਿੰਨ ਬੰਦੇ ਗ੍ਰਿਫਤਾਰ ਹੋ ਗਏ?
ਹਾਂਜੀ, ਤਿੰਨ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਕਰੀਏ ਸ਼ੁਰੂ?
ਹਾਂਜੀ ਸਰ।
ਜਿਹੜੀ ਮਾਣਯੋਗ DGP Punjab ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ Nawanshahr ਪੁਲਿਸ ਵੱਲੋਂ ਮਾੜੇ ਅਨਸਰਾਂ, ਕ੍ਰਿਮੀਨਲਸ ਤੇ ਗੈਂਗਸਟਰ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦੀ ਲੜੀ ਵਿੱਚ ਸਾਡੀ team SP investigation, DSP investigation, DSP Banga, incharge CIA ਤੇ SHO ਸਦਰ ਬੰਗਾ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਪਿੰਡ ਕੋਟਪੱਤੀ ਦੇ ਵਿੱਚ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਚਾਰ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। 25 ਅਪ੍ਰੈਲ ਨੂੰ ਪਿੰਡ ਕੋਟਪੱਤੀ ਦੇ ਵਿੱਚ ਇੱਕ ਫਾਇਰਿੰਗ ਦੋ ਵਿਅਕਤੀਆਂ ਵੱਲੋਂ ਕੀਤੀ ਗਈ ਸੀ। ਉਹਦੇ ਵਿੱਚ ਸੰਤੋਖ ਸਿੰਘ ਜਿਹੜੇ ਆਪਣੇ ਵਿਹੜੇ ਦੇ ਵਿੱਚ ਬੈਠੇ ਸੀ, ਮੋਟਰਸਾਈਕਲ ਤੇ ਦੋ ਅਣਪਛਾਤੀ ਵਿਅਕਤੀ ਆਏ ਤੇ ਉਹਨਾਂ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਟੈਕਨੀਕਲ ਇਨਪੁਟਸ ਤੇ CCTV ਦੀ ਮਦਦ ਨਾਲ ਅਸੀਂ ਦੋ ਦੋਸ਼ੀਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਮੱਖਣ ਸਿੰਘ ਵਾਸੀ ਗੋਲੀਆਂ ਥਾਣਾ ਗੜ੍ਹਸ਼ੰਕਰ, ਦੂਸਰਾ ਯੁਵਰਾਜ ਸਿੰਘ ਉਰਫ ਮਨੀ, ਇਹ ਹੈਗਾ ਵਾਸੀ ਨੈਣਵਾ ਥਾਣਾ ਗੜ੍ਹਸ਼ੰਕਰ, ਤੇ ਤੀਸਰਾ ਜਸਮੀਤ ਸਿੰਘ ਉਰਫ ਜੱਸੀ। ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਸੰਤੋਖ ਸਿੰਘ ਦਾ ਬੇਟਾ ਅਮਰੀਕ ਸਿੰਘ ਤੇ ਇੱਕ ਹੋਰ ਦੋਸ਼ੀ ਬਲਕਾਰ ਸਿੰਘ, ਜਿਹੜਾ ਕਿ USA ਵਿੱਚ ਰਹਿ ਰਿਹਾ ਤੇ ਉਹ ਗ੍ਰਿਫਤਾਰ ਨਹੀਂ ਹੋਇਆ, ਉਹਨਾਂ ਦੀ ਆਪਸ ਦੇ ਵਿੱਚ ਗੜ੍ਹਸ਼ੰਕਰ ਦੇ ਵਿੱਚ ਕਿਸੇ ਵਿਆਹ ਦੇ ਵਿੱਚ ਲੜਾਈ ਹੋਈ ਸੀ। ਉਹ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਉਹ ਗੱਲ ਰੱਖੀ ਤੇ ਉਹਨੇ ਅੱਗੇ ਜਸਮੀਤ ਸਿੰਘ ਉਰਫ ਜੱਸੀ ਨੂੰ ਹਾਇਰ ਕੀਤਾ ਇਸ ਦੇ ਉੱਤੇ ਫਾਇਰਿੰਗ ਕਰਨ ਲਈ। ਤੇ ਇਹ ਟੈਕਨੀਕਲ ਇਨਪੁਟ ਦੀ ਮਦਦ ਨਾਲ ਅਸੀਂ ਸਾਰੇ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਜਿਹੜੇ ਵੈਪਨ ਤੋਂ ਫਾਇਰਿੰਗ ਹੋਈ ਸੀ, ਉਹਨੂੰ ਵੀ ਅਸੀਂ ਜਲਦੀ ਰਿਕਵਰ ਕਰ ਲਾਂਗੇ।